ਹਾਂਜੀ ਸਰ, ਅੱਜ ਆਪਾਂ ਹੁਸ਼ਿਆਰਪੁਰ ਜਿਹੜਾ ਆਏ ਆ, ਕੀ ਮਕਸਦ ਹੈਗਾ ਅੱਜ ਹੁਸ਼ਿਆਰਪੁਰ ਆਉਣ ਦਾ?
ਜੀ। ਮੈਂ ਚੰਦਨ ਗਰੇਵਾਲ, ਚੇਅਰਮੈਨ, ਪੰਜਾਬ ਰਾਜ ਸਫਾਈ ਕਮਿਸ਼ਨ, ਅੱਜ NagarNigam Hoshiarpur ਦੇ ਵਿੱਚ ਮੁਲਾਜ਼ਮਾਂ ਦੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੂੰ ਸੁਣਨ ਦੇ ਲਈ ਉਚੇਚੇ ਤੌਰ ਤੇ ਇੱਥੇ ਪਹੁੰਚੇ ਹਾਂ, ਜਿਹਦੇ ਵਿੱਚ ਪਿਛਲੇ ਚਾਰ ਪੰਜ ਦਿਨ ਤੋਂ ਜਿਹੜੀ ਸਫਾਈ ਕਰਮ ਅਹ ਸੀਵਰਮੈਨਾਂ ਦੀ ਜਿਹੜੀ ਸਟ੍ਰਾਈਕ ਚੱਲਦੀ ਸੀ, ਉਹਦਾ ਸੰਗਿਆਨ ਲੈਂਦਿਆਂ ਹੋਇਆਂ ਉਹਦੀ ਜਾਣਕਾਰੀ ਲੈਣ ਦੇ ਲਈ ਇੱਥੇ ਇਕੱਤਰ ਹੋਏ ਸੀਗੇ ਅਸੀਂ ਸਾਰੇ। ਤੇ ਇਹਨਾਂ ਦੀਆਂ ਜੋ ਦੁਸ਼ਵਾਰੀਆਂ ਹੈ, ਜਲਦ ਤੋਂ ਜਲਦ ਮਾਨਯੋਗ ਸਾਡੇ ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਜੀ ਨਾਲ ਸਾਂਝੀਆਂ ਕਰਕੇ ਜਿਹੜੀਆਂ ਇਹਨਾਂ ਦੀਆਂ ਦੁਸ਼ਵਾਰੀਆਂ, ਜੋ ਮੁਸ਼ਕਲਾਤਾਂ, ਉਹਨਾਂ ਨੂੰ ਹੱਲ ਕਰਨ ਦੇ ਲਈ ਅਸੀਂ ਵਚਨਬੱਧ ਹਾਂ।
ਜਿਹੜੀਆਂ ਸਫਾਈ ਕਰਮਚਾਰੀਆਂ ਦੀਆਂ ਸਮੱਸਿਆਵਾਂ ਹੈਗੀਆਂ ਆ, ਉਹਨੂੰ ਕਿਸ ਤਰੀਕੇ ਨਾਲ ਆਪਾਂ ਸੋਲਵ ਕਰਨ ਜਾ ਰਹੇ ਹਾਂ?
ਜੀ। ਦੇਖੋ, ਤਕਰੀਬਨ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਅੱਜ ਜਿਹੜੀਆਂ ਸਫਾਈ ਕਰਮਚਾਰੀਆਂ ਦੀਆਂ ਜਿਹੜੀਆਂ ਬਹੁਤ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਹੁਣ ਤੱਕ ਕਾਫੀ ਲੰਬਿਤ ਜਿਹੜੀ ਇਹਨਾਂ ਦੇ ਮਸਲੇ ਪਏ ਆ, ਤੇ ਉਹਨਾਂ ਮਸਲਿਆਂ ਨੂੰ ਮੈਂ ਆਸਵੰਦ ਹਾਂ ਆਮ ਆਦਮੀ ਪਾਰਟੀ ਤੋਂ, ਮਾਨਯੋਗ ਭਗਵੰਤ ਮਾਨ ਸਾਹਿਬ ਤੋਂ ਤੇ ਡਾਕਟਰ ਰਵਜੋਤ ਜੀ ਜਿਹੜੇ ਲੋਕਲ ਬਾਡੀ ਮਿਨਿਸਟਰ ਹੈ, ਵੀ ਅਸੀਂ ਜਲਦ ਇਹਨਾਂ ਜਿਹੜੀਆਂ ਮੁਸ਼ਕਲਾਤਾਂ ਤੋਂ ਇਹਨਾਂ ਨੂੰ ਨਿਜਾਤ ਦਿਵਾਵਾਂਗੇ।
ਆਯੋਗ ਵੱਲੋਂ ਸਫਾਈ ਕਰਮਚਾਰੀਆਂ ਦੀਆਂ ਸਮੱਸਿਆਵਾਂ ਹੱਲ ਕਰਨ ਲਈ ਕੀ ਉਪਰਾਲੇ ਕੀਤੇ ਜਾਣਗੇ?
ਆਯੋਗ, ਦੇਖੋ, ਪਹਿਲਾਂ ਤਾਂ ਮੇਰੀ ਮੋਰਲ ਡਿਊਟੀ ਬਣਦੀ ਹੈ ਕਿ ਹਰ ਥਾਂ ਤੇ ਆਪ ਫਿਜ਼ੀਕਲੀ ਜਾ ਕੇ ਇਹਨਾਂ ਦੀਆਂ ਜੋ ਮੁਸ਼ਕਲਾਤਾਂ ਉਹਨਾਂ ਨੂੰ ਸੁਣਾਂ, ਉਹਨਾਂ ਨੂੰ ਸਮਝਾਂ, ਕਿਉਂਕਿ ਬ- ਮੈਂ ਵੀ ਸਾਰੀ ਜੇ, ਅਹ, ਲੰਬਾ ਸਮਾਂ ਆਪਣੀ ਲਾਈਫ ਦਾ ਬੀਇੰਗ ਅ ਯੂਨੀਅਨਿਸਟ ਕੱਟਿਆ ਤੇ ਮੈਨੂੰ ਇਹਨਾਂ ਦੀਆਂ ਦੁਸ਼ਵਾਰੀਆਂ ਬਹੁਤ ਜ਼ਿਆਦਾ ਪਤਾ ਵੀ ਹੈ। ਤੇ ਨਵੀਆਂ ਜਿਹੜੀਆਂ ਕੋਈ ਵੀ ਪ੍ਰੋਬਲਮਸ ਆਉਂਦੀਆਂ ਤੇ ਮੇਰੀ ਇਹ ਮੋਰਲ ਡਿਊਟੀ ਹੈ ਵੀ ਉੱਤੇ ਜਾ ਕੇ ਜਿਹੜੀਆਂ ਮੌਕੇ ਤੇ ਹੱਲ ਹੋਣ ਵਾਲੀਆਂ ਹੈ, ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਮਾਨਯੋਗ ਕਮਿਸ਼ਨਰ ਸਾਹਿਬ ਬੈਠੇ ਨੇ, ਮਾਨਯੋਗ ਮੇਅਰ ਸਾਹਿਬ ਬੈਠੇ ਆ, senior deputy mayor, deputy mayor ਜੀ ਬੈਠੇ ਨੇ ਸਾਡੇ ਨਾਲ, ਤੇ ਜਿਹੜੀਆਂ ਮੌਕੇ ਦੇ ਅਧਿਕਾਰੀ ਵੀ ਬੈਠੇ ਨੇ, ਤੇ ਜਿਹੜੀਆਂ ਇੱਥੇ ਹੋਣ ਵਾਲੀਆਂ ਮੁਸ਼ਕਲਾਤਾਂ ਉਹਨਾਂ ਨੂੰ ਇੱਥੇ ਮੌਕੇ ਤੇ ਹੀ ਅਸੀਂ ਹੱਲ ਕਰਵਾਉਣ ਵੱਲ ਜਾਵਾਂਗੇ। ਔਰ ਜਿਹੜੀਆਂ ਸਰਕਾਰ ਪੱਧਰ ਦੇ ਉੱਤੇ ਜਿਹੜੀ ਗੱਲ ਕਰਨ ਦੀ ਲੋੜ ਹੈ ਤੇ ਸਫਾਈ ਆਯੋਗ ਵੱਲੋਂ ਵੀ ਇਹ ਮੇਰੀ ਮੋਰਲ ਡਿਊਟੀ ਹੈ ਵੀ ਇਹਨਾਂ ਨੂੰ ਹੱਲ ਕਰਵਾਇਆ ਜਾਏ।
ਅੱਜ ਦੀ ਮੀਟਿੰਗ ਨੂੰ ਲੈ ਕੇ ਕੋਈ ਦੱਸੋ ਕੀ ਇੱਥੇ ਗੱਲਬਾਤ, ਕੀ ਹੱਲ ਨਿਕਲਿਆ ਪ੍ਰੋਪਰ?
ਨਹੀਂ, ਹੱਲ ਹਾਲੇ ਤਾਂ ਦੇਖੋ, ਇਹ ਜਿਹੜੀਆਂ ਫੈਸਲਾ ਲੈਣ ਦਾ ਅਧਿਕਾਰ ਖੇਤਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਹੈ, ਡਾਕਟਰ ਰਵਜੋਤ ਜੀ ਲੋਕਲ ਬਾਡੀ ਮਿਨਿਸਟਰ ਨੂੰ, ਤੇ ਅਸੀਂ ਉਹਨਾਂ ਨਾਲ ਗੱਲ ਕਰਕੇ ਉਹਨਾਂ ਨੂੰ ਜਾਣੂ ਕਰਵਾਵਾਂਗੇ ਵੀ ਇੱਥੇ ਆਹ ਹਾਲਾਤ ਹੈ। ਵੈਸੇ ਤਾਂ ਇਹ ਉਹਨਾਂ ਦਾ ਆਪਣਾ ਨਗਰ ਹੈ, ਉਹਨਾਂ ਨੂੰ ਜ਼ਿਆਦਾ ਪਤਾ, ਪਰ ਚੂੰਕਿ ਦਿੱਲੀ ਦੇ ਵਿੱਚ ਇਲੈਕਸ਼ਨ ਹੈ ਤਾਂ ਮੇਰੇ ਖਿਆਲ ਉਹ ਦਿੱਲੀ ਗਏ ਹੋਏ ਨੇ, ਕੱਲ੍ਹ ਉਹਨਾਂ ਨੇ ਆ ਜਾਣਾ। ਮੈਂ ਵੀ ਗੱਲ ਕਰਾਂਗੇ ਤਾਂ ਮਾਨਯੋਗ ਕਮਿਸ਼ਨਰ ਸਾਹਿਬ, ਮੇਅਰ ਸਾਹਿਬ ਇਹ ਵੀ ਆਪਣੇ ਪੱਧਰ ਤੇ ਗੱਲ ਕਰਨਗੇ, ਤਾਂ ਜਲਦੀ ਇਸ ਸ਼ਹਿਰ ਨੂੰ ਇਸ ਸਟ੍ਰਾਈਕ ਤੋਂ ਜਿਹੜੀ ਹੈ ਨਿਜਾਤ ਮਿਲੇਗੀ।
ਹਾਂਜੀ ਸਰ।
ਬਹੁਤ ਹੀ ਸਤਿਕਾਰਯੋਗ ਸਾਡੇ ਸਫਾਈ ਕਮਿਸ਼ਨ ਪੰਜਾਬ ਦੇ ਜਿਹਨੇ ਚੇਅਰਮੈਨ ਚੰਦਨ ਗਰੇਵਾਲ ਜੀ ਅੱਜ NagarNigam Hoshiarpur ਵਿੱਚ ਆਏ ਨੇ ਔਰ ਇਹਨਾਂ ਦਾ ਇੱਥੇ ਆਉਣ ਦੇ ਉੱਪਰ ਮੈਂ ਬਹੁਤ ਹੀ ਜ਼ਿਆਦਾ ਦਿਲੋਂ ਆਭਾਰ ਕਰਦਾ ਸਾਰੇ ਹਾਊਸ ਵੱਲੋਂ। ਔਰ ਅੱਜ ਜੋ ਕਿਉਂਕਿ ਜਿਹੜਾ ਕਿ ਜਿਵੇਂ ਕਿ ਸਫਾਈ ਸੇਵਕਾਂ ਦਾ ਔਰ ਜਿਵੇਂ ਸੀਵਰਮੈਨਾਂ ਦੀਆਂ ਜਿਹੜੀਆਂ ਪ੍ਰੋਬਲਮ ਉਹਨਾਂ ਨੂੰ ਉਹਨਾਂ ਨੇ ਜਿਵੇਂ ਸੁਣਿਆ ਵੀ ਹੈਗਾ ਔਰ ਉਹਨਾਂ ਦਾ ਜਿਹੜਾ ਜਲਦ ਜਿਹੜਾ ਹੱਲ ਜਿਹੜਾ ਆ ਡਾਕਟਰ ਰਵਜੋਤ ਜੀ ਜਿਹੜੇ ਸਾਡੇ ਕੇ ਕੈਬਨਿਟ ਦੇ ਵਜ਼ੀਰ ਨੇ, ਲੋਕਲ ਬਾਡੀਜ਼ ਮੰਤਰੀ, ਔਰ ਭਗਵੰਤ ਮਾਨ ਜੀ ਤੱਕ ਜਿਹੜਾ ਪਹੁੰਚਾਇਆ ਜਾਵੇਗਾ ਔਰ ਸਾਰਾ ਹੱਲ ਉੱਥੋਂ ਹੀ ਨਿਕਲਿਆ ਜਾਏਗਾ ਔਰ ਮੈਂ।